ਹਾਂਜੀ ਜੀ, ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਬਹੁਤ ਬਹੁਤ ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ ਚੈਨਲ Gurtaj kaur ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਧੰਨ ਧੰਨ ਬਾਬਾ ਦੀਪ ਸਿੰਘ ਜੀ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣ। ਤੇ ਭੈਣੋ, ਮੈਂ ਲੱਗੀ ਸੀ ਕੱਪੜੇ ਧੋਣ, ਤੇ ਤੁਸੀਂ ਦੇਖਿਆ ਹੋਣਾ ਕਿ ਹੁਣ ਸਾਨੂੰ ਬਹੁਤ ਸਾਰੀਆਂ ਭੈਣਾਂ ਨੂੰ ਪ੍ਰੋਬਲਮ ਆਉਂਦੀ ਆ ਕਿ ਜਿਵੇਂ ਇੱਦਾਂ ਵੁਲਨ ਦੀਆਂ ਜੈਕਟਾਂ ਸਰਦੀ ਦੇ ਵਿੱਚ ਹਨਾ, ਵੱਡਿਆਂ ਦੀਆਂ ਹੋਣ ਚਾਹੇ ਬੱਚਿਆਂ ਦੀਆਂ ਹੋਣ, ਤੁਸੀਂ ਦੇਖਿਆ ਹੋਣਾ ਕਿ ਮਸ਼ੀਨ ਦੇ ਵਿੱਚ ਅਸੀਂ ਜਿੰਨੀ ਮਰਜ਼ੀ ਵਾਰ ਉਹਨਾਂ ਨੂੰ ਧੋ ਲਈਏ, ਪਰ ਉਹਨਾਂ ਦੇ ਕਫ ਲੱਗ ਗਈ ਹਨਾ, ਕਫ ਦੇ ਲਾਗੇ ਬਹੁਤ ਜ਼ਿਆਦਾ ਗੰਦੇ ਦਾਗ ਦੇਖੋ ਨਜ਼ਰ ਆ ਹੀ ਰਹੇ ਹੋਣੇ ਆ, ਕਿਉਂਕਿ ਬਹੁਤ ਜ਼ਿਆਦਾ ਗੰਦੇ ਦਾਗ ਨੇ। ਮੈਂ ਲਾਗੋਂ ਵੀ ਦਿਖਾ ਦਿੰਦੀ ਆ ਤੁਹਾਨੂੰ, ਆ ਦੇਖੋ ਕਿੰਨੇ ਗੰਦੇ ਦਾਗ ਨੇ। ਤੇ ਬੱਚਿਆਂ ਦੀਆਂ ਜੇਬ ਲਾਗੇ ਹਨਾ, ਪਾਕਟ ਲਾਗੇ ਬਹੁਤ ਜ਼ਿਆਦਾ ਗੰਦੇ ਦਾਗ ਹੋ ਜਾਂਦੇ ਨੇ। ਤੇ ਸਿਆਣਿਆਂ ਦੇ ਵੀ, ਵੱਡਿਆਂ ਦੇ ਵੀ ਇਹੀ ਪ੍ਰੋਬਲਮ ਆਉਂਦੀ ਆ, ਉਹਨਾਂ ਦੇ ਕਫ ਪਾਕਟਸ ਵਗੈਰਾ ਦੇ ਲਾਗੇ ਬਹੁਤ ਗੰਦੇ ਦਾਗ ਹੋ ਜਾਂਦੇ ਨੇ। ਵੈਸੇ ਵੀ ਜਿੱਦਾਂ ਕਰੀਮ ਕਲਰ ਦੀ ਜੈਕਟ ਤੇ ਬਹੁਤ ਜ਼ਿਆਦਾ ਅਸੀਂ ਮਸ਼ੀਨ ਦੇ ਵਿੱਚ ਧੋਂਦੇ ਆ ਸਰਫ ਪਾ ਕੇ, ਭਾਵੇਂ ਜਿੰਨੀ ਮਰਜ਼ੀ ਵਧੀਆ ਤੁਸੀਂ ਸਰਫ ਯੂਜ਼ ਕਰਦੇ ਹੋ, ਟਾਈਟ, ਸਰਫ ਐਕਸਲ ਹਨਾ, ਪਰ ਫਿਰ ਵੀ ਕਿਤੇ ਨਾ ਕਿਤੇ ਜਿਹੜੇ ਦਾਗ ਆ ਰਹਿ ਜਾਂਦੇ ਨੇ। ਜੈਕਟ ਤਾਂ ਸਾਫ਼ ਹੋ ਜਾਂਦੀ, ਨਿਖਰ ਜਾਂਦੀ, ਪਰ ਤੁਸੀਂ ਧਿਆਨ ਨਾਲ ਦੇਖਿਆ ਹੋਣਾ ਕਿ ਜਿੱਪ ਦੇ ਲਾਗੇ, ਪਾਕਟ ਦੇ ਲਾਗੇ, ਇਹ ਕਫ ਤੇ ਬਹੁਤ ਜ਼ਿਆਦਾ ਗੰਦੇ ਗੰਦੇ ਦਾਗ ਰਹਿ ਜਾਂਦੇ ਨੇ। ਆ ਬਹੁਤ ਗੰਦੇ ਦਾਗ ਨੇ, ਵਾਸ਼ ਕੀਤੀ ਹੋਈ ਜੈਕਟ ਆ। ਤਾਂ ਜਦੋਂ ਮੈਂ ਇਹਨੂੰ ਮਸ਼ੀਨ ਦੇ ਵਿੱਚੋਂ ਕੱਢਿਆ, ਦੇਖਿਆ ਤੇ ਇਹ ਬਹੁਤ ਜ਼ਿਆਦਾ, ਕਿਉਂਕਿ ਬੱਚੇ ਦੀ ਜੈਕਟ ਆ, ਬੱਚੇ ਖੇਡਦੇ ਰਹਿੰਦੇ ਨੇ, ਤੇ ਦੇਖੋ ਕਿੰਨੇ ਗੰਦੇ ਦਾਗ ਨੇ ਹਨਾ। ਤੇ ਬੱਚਾ ਫਿਰ ਕਹਿੰਦਾ ਕਿ ਮੰਮਾ ਤੁਸੀਂ ਇਹਨੂੰ ਵਾਸ਼ ਨਹੀਂ ਕੀਤਾ, ਤਾਂ ਵਾਸ਼ ਤਾਂ ਇਹਨੂੰ ਕੀਤਾ ਹੁੰਦਾ, ਪਰ ਇਹ ਬਹੁਤ ਜ਼ਿਆਦਾ ਵੇਖੋ ਗੰਦੀ ਲੱਗਦੀ ਪਈ ਹੈ, ਸਾਰੀ ਇਹਦੀ ਬਾਂਹ ਗੰਦੀ ਆ, ਕਿਉਂਕਿ ਸਰਫ ਦੇ ਨਾਲ ਨਾ ਇਕੱਲਾ ਇੰਨੇ ਗਰਮ ਕੱਪੜੇ ਵਾਸ਼ ਨਹੀਂ ਹੁੰਦੇ, ਜੈਕਟਾਂ ਖਾਸ ਕਰਕੇ, ਤੇ ਜੈਕਟਾਂ ਬਹੁਤ ਜ਼ਿਆਦਾ ਗੰਦੀਆਂ ਹੋ ਜਾਂਦੀਆਂ। ਆਹ ਦੇਖੋ ਬੱਚੇ ਦੀ ਜੈਕਟ ਹਨਾ, ਇਸ ਤਰ੍ਹਾਂ ਦਾਗ ਪੈ ਗਏ ਨੇ ਤੇ ਕਿੰਨੀ ਸੋਹਣੀ। ਦੱਸਦੀ ਆ ਕਿ ਆਪਾਂ ਐਵੇਂ ਦੀ ਕਿਹੜੀ ਟ੍ਰਿਕ ਯੂਜ਼ ਕਰਾਂਗੇ, ਸਰਫ ਦੇ ਵਿੱਚ ਐਵੇਂ ਦੀਆਂ ਕਿਹੜੀਆਂ ਚੀਜ਼ਾਂ ਮਿਲਾਵਾਂਗੇ ਤੇ ਤੁਸੀਂ ਵਾਸ਼ਿੰਗ ਮਸ਼ੀਨ ਦੇ ਵਿੱਚ ਆਪਣੇ ਕੱਪੜਿਆਂ ਨੂੰ ਇੱਕਦਮ ਨਿਖੇਰ ਸਕਦੇ ਹੋ। ਤੇ ਭੈਣੋ, ਜਿਵੇਂ ਆਹ ਡੱਬੇ ਦੇ ਵਿੱਚ ਮੈਂ ਸਰਫ ਪਾਈ ਹੋਈ ਆ ਹਨਾ, ਮੈਂ ਇਹਦੇ ਵਿੱਚ ਸਰਫ ਕੱਢ ਲੈਂਦੀ ਹੁੰਦੀ ਆ, ਜਿੱਦਾਂ ਤੁਸੀਂ ਵੀ ਆਪਣੇ ਘਰਾਂ ਦੇ ਵਿੱਚ ਜਿਹਦੇ ਵਿੱਚ ਵੀ ਸਰਫ ਪਾਉਂਦੇ ਹੋ। ਦੇਖੋ ਇੰਨੀ ਸਰਫ ਦੇ ਨਾਲ ਮੇਰੇ ਨਾਲ ਲੰਘ ਜਾਂਦੇ ਨੇ ਅੱਠ ਦਸ ਦਿਨ ਹਨਾ ਆਰਾਮ ਨਾਲ। ਤੇ ਇਹਦੇ ਵਿੱਚ ਮੈਂ ਕੀ ਕਰੂੰਗੀ, ਇਹਦੇ ਵਿੱਚ ਹੀ ਮੈਂ ਕੁਝ ਐਵੇਂ ਦੀਆਂ ਚੀਜ਼ਾਂ ਮਿਲਾਵਾਂਗੀ ਜਿਹਦੇ ਨਾਲ ਤੁਹਾਡੇ ਗੰਦੇ ਤੋਂ ਗੰਦੀਆਂ ਜੈਕਟਾਂ ਸਭ ਸਾਫ਼ ਹੋ ਜਾਣਗੀਆਂ। ਬਹੁਤ ਜ਼ਿਆਦਾ ਗੰਦੀ ਜੈਕਟ ਆ, ਤੁਹਾਨੂੰ ਮੈਂ ਲਾਗੋਂ ਦੀ ਦਿਖਾ ਦਿੰਦੀ। ਦੇਖੋ ਇੰਨੀ ਜ਼ਿਆਦਾ ਗੰਦੀ ਜੈਕਟ ਆ ਨਾ ਕਿ ਬੱਚੇ ਨੇ ਕਿਹਾ ਕਿ ਮੰਮਾ ਮੈਂ ਨਹੀਂ ਪਾਣੀ, ਇਹਦੇ ਉੱਪਰ ਬਹੁਤ ਗੰਦੇ ਦਾਗ ਨੇ। ਤਾਂ ਹੁਣ ਇਹਨੂੰ ਸੁੱਟ ਵੀ ਨਹੀਂ ਸਕਦੇ ਕਿਉਂਕਿ ਹਜੇ ਇੰਨੀ ਇਹ ਵੇਸਟ ਨਹੀਂ ਹੋਈ, ਪੁਰਾਣੀ ਨਹੀਂ ਹੋਈ, ਨਵੀਂ ਜੈਕਟ ਆ। ਤੇ ਇਹਦੇ ਵਿੱਚ ਮੈਂ ਨਾ ਇੱਕ ਦੋ ਚੀਜ਼ਾਂ ਮਿਲਾਵਾਂਗੀ। ਤੇ ਪਹਿਲਾਂ ਮੈਂ ਤੁਹਾਨੂੰ ਇੱਕ ਚੀਜ਼ ਹੋਰ ਦੱਸਦੀ ਆ। ਤੇ ਚਲੋ ਸਭ ਤੋਂ ਪਹਿਲਾਂ ਮੈਂ ਇਹ ਦੱਸਦੀ ਹਾਂ ਤੁਹਾਨੂੰ ਕਿ ਇਹਦੇ ਵਿੱਚ ਕੀ ਮਿਲਾਉਣਾ ਆ, ਫਿਰ ਆਪਾਂ ਬਾਕੀ ਗੱਲ ਬਾਅਦ ਚ ਕਰਦੇ ਹਾਂ। ਤੇ ਆਹ ਬੇਕਿੰਗ ਪਾਊਡਰ ਆ ਜੀ, ਇਹਦੇ ਵਿੱਚ ਆਪਾਂ ਪਾ ਦੇਵਾਂਗੇ ਥੋੜਾ ਜਿਹਾ ਬੇਕਿੰਗ ਪਾਊਡਰ ਪਾ ਦੇਣਾ ਹੈ। ਤੁਸੀਂ ਵੇਖਿਓ ਇੰਨਾ ਕੁ ਮੈਂ ਮਿਲਾ ਦਿੱਤਾ, ਠੀਕ ਹੈ ਜੀ। ਇੱਕ ਢੱਕਣ ਭਰ ਕੇ ਮੈਂ ਇਹਦੇ ਵਿੱਚ ਸੋਡੇ ਦਾ ਪਾ ਦਿੱਤਾ। ਤੁਸੀਂ ਮਿੱਠਾ ਸੋਡਾ ਵੀ ਪਾ ਸਕਦੇ ਹੋ, ਤੁਸੀਂ ਬੇਕਿੰਗ ਪਾਊਡਰ ਵੀ ਪਾ ਸਕਦੇ ਹੋ ਇਵੇਂ ਦਾ। ਤੇ ਇੱਕ ਚੀਜ਼ ਇਹਦੇ ਵਿੱਚ ਹੋਰ ਪਾਵਾਂਗੇ ਜਿਹੜੀ ਬਹੁਤ ਜ਼ਿਆਦਾ ਕਮਾਲ ਦੀ ਆ, ਉਹ ਅਸੀਂ ਪਾਵਾਂਗੇ ਜੀ ਈਨੋ। ਠੀਕ ਹੈ ਜੀ, ਆਪਾਂ ਇਹਦੇ ਵਿੱਚ ਇੱਕ ਪੈਕਟ ਮਿਲਾਤਾ ਈਨੋ ਦਾ। ਈਨੋ ਦੇ ਨਾਲ ਕੀ ਹੁੰਦਾ ਜੀ, ਜਿਹੜੀ ਗੰਦਗੀ ਆ ਸਾਰੀ ਫੁੱਲ ਜਾਂਦੀ ਆ ਤੇ ਇੱਕਦਮ ਸਾਡੀਆਂ ਜੈਕਟ, ਗਰਮ ਚਾਦਰਾਂ, ਜਿਵੇਂ ਹਨਾ ਤੁਸੀਂ ਗਰਮ ਕੱਪੜੇ ਧੋਣੇ ਆ ਤੇ ਇੱਕਦਮ ਤੁਸੀਂ ਧੋ ਸਕਦੇ ਜੇ। ਦੇਖੋ, ਮਸ਼ੀਨ ਦੇ ਵਿੱਚ ਵੀ ਕਈ ਵਾਰ ਕੱਪੜੇ ਨਹੀਂ ਨਿਖਰਦੇ ਤੇ ਇਹ ਟ੍ਰਿਕ ਜ਼ਰੂਰ ਕਰਕੇ ਦੇਖ ਲਿਓ, ਤੁਹਾਡੇ ਕੱਪੜੇ ਇੱਕਦਮ ਨਿਖਰ ਜਾਣਗੇ। ਤੇ ਮੈਂ ਚੰਗੀ ਤਰ੍ਹਾਂ ਇਹਨੂੰ ਇਸ ਤਰ੍ਹਾਂ ਕਰਕੇ ਮਿਕਸ ਕਰ ਦਿੱਤਾ। ਠੀਕ ਹੈ ਜੀ। ਤੇ ਇੱਕ ਚੀਜ਼ ਮੈਂ ਤੁਹਾਨੂੰ ਹੋਰ ਦੱਸਦੀ ਹਾਂ ਕਿ ਜੇ ਬਹੁਤ ਜ਼ਿਆਦਾ ਗੰਦੀ ਜੈਕਟ ਹੈ, ਜਿੱਦਾਂ ਕਾਲਰ ਵਗੈਰਾ ਬਲੈਕ ਹੋਈ ਪਈ ਆ, ਕਫ ਕਾਲੇ ਹੋਏ ਪਏ ਆ, ਤੇ ਉਹਦੇ ਵਾਸਤੇ ਤੁਸੀਂ ਕੀ ਕਰਨਾ ਉਹ ਵੀ ਮੈਂ ਤੁਹਾਨੂੰ ਦੱਸਦੀ ਹਾਂ ਜੀ। ਠੀਕ ਹੈ ਜੀ, ਸਭ ਤੋਂ ਪਹਿਲਾਂ ਤੁਸੀਂ ਕੀ ਕਰਨਾ, ਮੈਂ ਥੋੜਾ ਪਾਣੀ ਭਰ ਲਿਆ ਕਿਉਂਕਿ ਮੈਂ ਹਲੇ ਜੈਕਟਾਂ ਹੀ ਧੋਣ ਲੱਗੀ ਸੀ। ਜਿਵੇਂ ਇਹਦੇ ਪਾਪਾ ਦੀ ਜੈਕਟ ਹੈ ਤੇ ਗੁਰਤਾਜ ਦੀ ਜੈਕਟ ਹੈ ਤੇ ਇੱਕ ਛੋਟੇ ਬੇਬੀ ਸਾਡੇ ਦਾ ਸੂਟ ਹੈ, ਬਹੁਤ ਜ਼ਿਆਦਾ ਗੰਦਾ, ਵੇਖੋ ਜਿੱਪ ਦੇ ਲਾਗੋਂ ਤੇ ਬੜੇ ਗੰਦੇ ਦਾਗ ਨੇ। ਤੇ ਮੈਂ ਹੁਣ ਇਹਨੂੰ ਮਿਕਸ ਕਰ ਲਿਆ, ਇਹਨੂੰ ਮੈਂ ਇਸ ਤਰ੍ਹਾਂ ਪਾ ਦਿੱਤਾ ਆਪਣੇ ਹਿਸਾਬ ਨਾਲ, ਅੰਦਾਜ਼ੇ ਜਿਹੇ ਨਾਲ ਜਿੰਨੀ ਕੁ ਮੈਂ ਪਾਣੀ ਹੈ। ਠੀਕ ਹੈ ਜੀ, ਤੇ ਇਹਦੇ ਵਿੱਚ ਮੈਂ ਪਾਉਣ ਲੱਗੀ ਹਾਂ ਜੀ ਇਹ ਕੱਪੜੇ। ਦੇਖੋ, ਤੇ ਇੱਕ ਚੀਜ਼ ਹੋਰ ਕਰਿਆ ਕਰੋ ਭੈਣੋ, ਜਦੋਂ ਤੁਸੀਂ ਹੁਣ ਦੇਖੋ ਇੰਨੇ ਗੰਦੇ ਕੱਪੜੇ, ਇਹ ਜੈਕਟਾਂ ਵਗੈਰਾ ਪਾਈਆਂ ਨਾ, ਇਹਦੇ ਵਿੱਚ ਤੁਸੀਂ ਚਾਦਰਾਂ, ਬੈੱਡ ਸ਼ੀਟਸ ਵਗੈਰਾ ਇਹ ਸਾਰਾ ਕੁਛ ਨਾ ਧੋਂਦਿਆ ਕਰੋ, ਤਾਂ ਵੀ ਉਹ ਗੇੜਾ ਜਦੋਂ ਪ੍ਰੋਪਰ ਨਹੀਂ ਆਉਂਦਾ ਤੇ ਕੱਪੜੇ ਸਾਡੇ ਨਹੀਂ ਨਿਖਰਦੇ। ਹੁਣ ਤੁਹਾਡੇ ਸਾਹਮਣੇ ਮੈਂ ਕਿੰਨੀ ਸਰਫ ਲਈ ਆ ਤੇ ਮੈਂ ਸਿਰਫ ਪਾਈਆਂ ਨੇ ਦੋ ਤਿੰਨ ਜੈਕਟਾਂ ਹੀ ਬਸ। ਠੀਕ ਹੈ ਜੀ, ਇਹ ਮਤਲਬ ਇੱਕ ਇਹ ਵਾਈਟ ਜੈਕਟ ਪਾਈ ਹੈ, ਇੱਕ ਬੱਚੇ ਦੀ ਤੇ ਇੱਕ ਛੋਟੇ ਬੇਬੀ ਦਾ ਸੂਟ ਪਾਇਆ ਹੈ। ਠੀਕ ਹੈ ਜੀ, ਤੇ ਜਾਂ ਵੱਧ ਤੋਂ ਵੱਧ ਅਸੀਂ ਇੱਕ ਅੱਧੀ ਹੋਰ ਜੈਕਟ ਛੋਟੀ ਪਾ ਦਾਂਗੇ। ਜੇ ਤੁਸੀਂ ਕਹੋ ਵੀ ਇੰਨੀ ਕੁ ਸਰਫ ਦੇ ਨਾਲ ਹੀ ਮੈਂ ਹੁਣ ਸਾਰੇ ਕੱਪੜੇ ਵਾਸ਼ ਕਰ ਲਾਂ, ਤੇ ਨਹੀਂ ਭੈਣੋ, ਐਦਾਂ ਨਹੀਂ ਹੁੰਦਾ। ਕਈ ਵਾਰ ਅਸੀਂ ਮਸ਼ੀਨ ਇੱਥੋਂ ਤੱਕ ਭਰੀ ਹੁੰਦੀ ਆ ਉੱਪਰ ਤੱਕ, ਫਿਰ ਉਹ ਗੇੜਾ ਨਹੀਂ ਆਉਂਦਾ, ਉਤਲੇ ਕੱਪੜੇ ਉੱਪਰ ਹੀ ਘੁੰਮੀ ਜਾਂਦੇ ਆ, ਇਸ ਕਰਕੇ ਸਾਡੇ ਕੱਪੜੇ ਜਿਹੜੇ ਆ ਉਹ ਨਹੀਂ ਨਿਖਰਦੇ। ਤੇ ਦੇਖੋ ਹੁਣ ਮੈਂ ਇਹਨੂੰ ਪੰਦਰਾਂ ਮਿੰਟ ਦਾ ਟਾਈਮਿੰਗ ਲਗਾ ਲਿਆ। ਠੀਕ ਹੈ ਜੀ, ਤਾਂ ਮੈਂ ਪੰਦਰਾਂ ਮਿੰਟ ਪ੍ਰੋਪਰ ਇਹਨੂੰ ਮਤਲਬ ਘੁਮਾਵਾਂਗੀ, ਮਸ਼ੀਨ ਜਿਹੜੀ ਹੈ ਚੱਲਣ ਦੇਵਾਂਗੀ। ਹਾਂਜੀ, ਤੇ ਭੈਣੋ ਜਿਵੇਂ ਇਹ ਵਾਲੀ ਜੈਕਟ ਦੀ ਮੈਂ ਤੁਹਾਨੂੰ ਦਿਖਾਈ ਆ, ਬਾਂਹ ਬਹੁਤ ਗੰਦੀ ਹੈ ਨਾ, ਬਹੁਤ ਜ਼ਿਆਦਾ ਗੰਦੀ ਆ, ਤੇ ਦੇਖਿਓ ਇਹਦੇ ਉੱਪਰੋਂ ਇੱਕਦਮ ਸਫਾਈ ਹੋ ਜਾਣੀ ਹੈ ਜੈਕਟ ਦੀ। ਇਸ ਤਰ੍ਹਾਂ ਆਪਾਂ ਕਰਕੇ ਇਹਨੂੰ ਮਲ ਵੀ ਸਕਦੇ ਹਾਂ। ਠੀਕ ਹੈ ਜੀ, ਤੇ ਇਹ ਜੈਕਟ ਮੈਂ ਧੋਤੀ ਹੋਈ ਸੀ, ਦੋਹਰੇ ਧੋ ਰਹੀ ਹਾਂ, ਤੇ ਤੁਸੀਂ ਦੇਖੋ ਦਾਗ ਜਿਹੜਾ ਨਾ, ਬੇਸ਼ੱਕ ਤੁਹਾਨੂੰ ਵੀਡੀਓ 'ਚ ਨਹੀਂ ਨਜ਼ਰ ਆ ਰਿਹਾ, ਜਦੋਂ ਤੁਸੀਂ ਇਹ ਟ੍ਰਿਕ ਫੋਲੋ ਕਰੋਗੇ ਤੁਹਾਨੂੰ ਆਪੇ ਪਤਾ ਚੱਲ ਜਾਣਾ। ਤੇ ਦਾਗ ਬਹੁਤ ਫਿੱਕਾ ਹੋ ਗਿਆ ਤੇ ਹਜੇ ਅਸੀਂ ਇਹਨੂੰ ਪੂਰਾ ਚੱਕਰ ਲਵਾਉਣਾ ਆ, ਘੁਮਾਉਣਾ ਆ। ਇਸ ਤਰ੍ਹਾਂ ਕਰਕੇ ਤੁਸੀਂ ਜਿੱਥੇ ਜਿੱਥੇ ਜ਼ਿਆਦਾ ਦਾਗ ਆ ਏਦਾਂ ਥੋੜਾ ਮਲਦੇ ਜਾਣਾ ਹੈ। ਤੇ ਪਹਿਲਾਂ ਤੁਸੀਂ ਦੇਖ ਸਕਦੇ ਆ, ਅਸੀਂ ਜਿਹੜੀ ਬਾਂਹ ਤੁਹਾਨੂੰ ਦਿਖਾਈ ਸੀ, ਬਿਲਕੁਲ ਲਾਗੋਂ ਦੇਖੋ ਤੁਸੀਂ, ਠੀਕ ਹੈ ਜੀ, ਦੂਸਰੀ ਵੀ ਦਿਖਾ ਦਿੰਦੇ ਆ ਕਿ ਕਈ ਵਾਰ ਇਹ ਨਾ ਹੋਵੇ, ਕਈਆਂ ਭੈਣਾਂ ਨੂੰ ਇਹ ਹੁੰਦਾ ਵੀ ਦਾਗ ਤੇ ਦੂਸਰੀ ਬਾਂਹ ਤੇ ਸੀਗਾ। ਆਪਾਂ ਦੂਸਰੀ ਵੀ ਤੁਹਾਨੂੰ ਦਿਖਾਉਂਦੇ ਆ। ਦੇਖੋ, ਇੱਕਦਮ ਦਾਗ ਜਿਹੜਾ ਉਹ ਨਿਕਲ ਗਿਆ, ਬਿਲਕੁਲ ਨਿਕਲ ਗਿਆ ਨਾ। ਜੇ ਤੁਹਾਨੂੰ ਥੋੜਾ ਬਹੁਤਾ ਲੱਗਦਾ, ਤੁਸੀਂ ਇਸ ਤਰ੍ਹਾਂ ਮਲ ਵੀ ਸਕਦੀਆਂ ਹੋ। ਤੇ ਇੱਕਦਮ ਆ ਦੇਖੋ, ਪਾਕਟ ਦੇ ਲਾਗੋਂ ਵੀ ਦਾਗ ਜਿਹੜੇ ਆ ਸਾਫ਼ ਹੋ ਗਿਆ, ਬਿਲਕੁਲ ਇੱਕਦਮ ਨਿਖਰ ਗਈ ਆ, ਨਵੀਂ ਨਿਕਲ ਆਈ ਆ। ਬੱਚਾ ਜਿੱਥੇ ਮਰਜ਼ੀ ਪਾ ਕੇ ਜਾ ਸਕਦਾ। ਤੇ ਭੈਣੋ, ਤੁਸੀਂ ਦੇਖੋ ਆ ਪਾਣੀ ਕਿੰਨਾ ਗੰਦਾ ਹੋ ਗਿਆ ਹਨਾ। ਅਜੇ ਕਿ ਕੱਪੜੇ ਜ਼ਿਆਦਾ ਗੰਦੇ ਨਹੀਂ ਸੀਗੇ, ਪਰ ਫਿਰ ਵੀ ਇਹ ਜਿਹੜਾ ਆਪਾਂ ਸੋਡਾ ਪਾਇਆ ਤੇ ਈਨੋ ਪਾਈ ਹੈ ਨਾ, ਉਹਦੇ ਨਾਲ ਇਹ ਗੰਦਗੀ ਫੁੱਲ ਗਈ ਆ। ਤੇ ਜੇ ਤੁਹਾਨੂੰ ਲੱਗੇ ਨਾ ਕਿ ਜ਼ਿਆਦਾ ਗੰਦੇ ਆ ਕੱਪੜੇ ਤੇ ਨਹੀਂ ਸਾਫ਼ ਹੋਏ, ਤੇ ਤੁਸੀਂ ਇਹਨੂੰ ਇੱਕ ਘੰਟਾ ਡੇਢ ਘੰਟਾ, ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਕਿ ਗਰਮ ਪਾਣੀ 'ਚ ਪਾ ਕੇ ਡਿਪ ਕਰ ਲਿਓ। ਦੇਖੋ, ਇੱਕਦਮ ਨਵੇਂ ਕੱਪੜੇ ਹੋ ਜਾਣੇ ਆ। ਤੇ ਬਹੁਤ ਜਾਦੂ ਟ੍ਰਿਕ ਹੈ ਭੈਣੋ, ਤੇ ਜਰੂਰ ਫੋਲੋ ਕਰਿਓ ਇਸ ਟ੍ਰਿਕ ਨੂੰ। ਜਿੱਦਾਂ ਕਈ ਵਾਰ ਹੋ ਜਾਂਦਾ ਹਨਾ ਕਿ ਬਹੁਤ ਜ਼ਿਆਦਾ ਪੁਰਾਣੀ ਜੈਕਟ ਨਹੀਂ, ਕਈ ਵਾਰ ਇਹ ਹੋ ਜਾਂਦਾ ਹੈ ਕਿ ਸਾਡੀ ਜੈਕਟ ਬਹੁਤ ਜ਼ਿਆਦਾ ਗੰਦੀ ਹੈ, ਬੜੇ ਹੀ ਦਾਗ ਹੈ, ਤੇ ਇੰਨੀ ਸਰਫ ਦੇ ਵਿੱਚ ਈਨੋ ਤੇ ਸੋਡੇ ਨੇ ਨਹੀਂ ਕਾਮਯਾਬ ਹੋਣਾ। ਤੇ ਤੁਸੀਂ ਇੱਕ ਕੰਮ ਹੋਰ ਕਰਕੇ ਦੇਖਿਓ, ਜਿਵੇਂ ਵਾਈਟ ਕੁੜਤੇ ਪਜਾਮੇ ਨੇ ਹਨਾ, ਸਾਡੇ ਫਾਦਰ ਸਾਹਿਬ ਦੇ ਹੁੰਦੇ ਨੇ, ਹਸਬੈਂਡ ਦੇ ਹੁੰਦੇ ਨੇ, ਬੇਟੇ ਦੇ ਹੁੰਦੇ ਨੇ, ਤੇ ਤੁਸੀਂ ਕੀ ਕਰਨਾ ਹੈ, ਤੁਸੀਂ ਗਰਮ ਪਾਣੀ ਲੈਣਾ ਇੱਕ ਬਾਲਟੀ ਦੇ ਵਿੱਚ, ਠੀਕ ਹੈ ਜੀ, ਗਰਮ ਪਾਣੀ ਪਾ ਲੈਣਾ ਹੈ, ਉਹਦੇ ਵਿੱਚ ਤੁਸੀਂ ਇੱਕ ਚਮਚਾ ਭਰ ਕੇ ਸੋਡੇ ਦਾ ਪਾ ਲੈਣਾ ਹੈ ਤੇ ਇੱਕ ਪਾਊਚ ਤੁਸੀਂ ਈਨੋ ਦਾ ਪਾ ਲੈਣਾ ਹੈ, ਠੀਕ ਹੈ ਜੀ। ਪੂਰਾ ਭਰ ਕੇ ਤੁਸੀਂ ਇੱਕ ਈਨੋ ਦਾ ਪਾਊਚ ਪਾਉਣਾ ਹੈ, ਇੱਕ ਚਮਚਾ ਸੋਡੇ ਦਾ ਪਾਉਣਾ ਹੈ ਤੇ ਥੋੜੀ ਤੁਸੀਂ ਸਰਫ ਪਾਉਣੀ ਹੈ। ਤੇ ਉਹਨੂੰ ਤੁਸੀਂ ਇੱਕ ਡੇਢ ਘੰਟੇ ਵਾਸਤੇ ਭਿੱਜਾ ਰਹਿਣ ਦੇਣਾ ਹੈ। ਜੇ ਕੋਈ ਜ਼ਿਆਦਾ ਗੰਦੀ ਜੈਕਟ ਹੈ ਨਾ, ਤਾਂ ਉਹਨੂੰ ਤੁਸੀਂ ਭਿੱਜਿਆ ਰਹਿਣ ਦੇਣਾ, ਜਿਵੇਂ ਬਰਸ਼ ਦੇ ਹਲਕੇ ਬਰਸ਼ ਦੇ ਨਾਲ, ਹਲਕੇ ਹੱਥ ਦੇ ਨਾਲ ਤੁਸੀਂ ਉਹਨੂੰ ਕਲੀਨ ਕਰ ਲੈਣਾ। ਦੇਖੋ ਕਿੰਨੀ ਜਲਦੀ ਦਾਗ ਲੱਥ ਜਾਣੇ ਨੇ। ਤੇ ਬਾਕੀ ਜਿਹੜੀਆਂ ਮੇਰੀਆਂ ਭੈਣਾਂ ਕੋਲ ਟਾਈਮ ਨਹੀਂ ਹੈਗਾ, ਮਸ਼ੀਨ 'ਚ ਹੀ ਕੱਪੜੇ ਧੋਣੇ ਨੇ, ਤਾਂ ਉਹ ਇਹ ਟ੍ਰਿਕ ਵੀ ਫੋਲੋ ਕਰ ਸਕਦੀਆਂ ਨੇ। ਭੈਣਾਂ, ਹੈ ਨਾ ਕਮਾਲ ਦੀ ਟ੍ਰਿਕ? ਤੇ ਇੰਨੀਆਂ ਛੋਟੀਆਂ ਛੋਟੀਆਂ ਟ੍ਰਿਕ ਜਾਣਨ ਵਾਸਤੇ, ਸਰਲ ਜਿਹੀਆਂ ਟ੍ਰਿਕ ਜਾਣਨ ਵਾਸਤੇ ਮੇਰੇ ਚੈਨਲ ਨੂੰ ਸਪੋਰਟ ਜ਼ਰੂਰ ਕਰਿਓ, ਸਬਸਕ੍ਰਾਈਬ ਜ਼ਰੂਰ ਕਰਿਓ। ਜਿਹੜੇ ਭੈਣ ਭਰਾ ਮੇਰੇ ਪਹਿਲੀ ਵਾਰ ਆਏ ਨੇ ਚੈਨਲ ਤੇ, ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ ਜੀ, ਤੇ ਸੋਹਣਾ ਜਿਹਾ ਕਮੈਂਟ ਵੀ ਜ਼ਰੂਰ ਕਰ ਦਿਓ। ਤੇ ਬਾਕੀ ਹਾਂਜੀ, ਤੇ ਆਪਾਂ ਪੂਰੀ ਡਿਟੇਲ ਦੇ ਨਾਲ ਮੈਂ ਗੱਲ ਨੂੰ ਸਮਝਾਉਂਦੀ ਹਾਂ ਤਾਂ ਜੋ ਮੇਰੀਆਂ ਭੈਣਾਂ ਨੂੰ ਕੋਈ ਪ੍ਰੋਬਲਮ ਨਾ ਆਵੇ। ਇਸ ਕਰਕੇ ਮੇਰੇ ਹਮੇਸ਼ਾ ਪੋਜ਼ਿਟਿਵ ਕਮੈਂਟ ਹੁੰਦੇ ਨੇ, ਬਹੁਤ ਪਿਆਰੇ ਕਮੈਂਟ ਹੁੰਦੇ ਨੇ, ਬੜੀ ਪਿਆਰੀ ਸੋਚ ਦੇ ਮਾਲਕ ਮੇਰੇ ਭੈਣ ਭਰਾ ਮੇਰੇ ਨਾਲ ਜੁੜੇ ਨੇ। ਕੋਈ ਇੱਕ ਅੱਧਾ ਹੁੰਦਾ ਹੈ ਜਿਹੜਾ ਕਹਿ ਦਿੰਦਾ ਹੈ, ਬਟ ਮੈਂ ਡਿਟੇਲ ਦੇ ਵਿੱਚ ਸਮਝਾਉਣਾ ਮੇਰਾ ਕੰਮ ਹੈ ਜੀ, ਕਿਉਂਕਿ ਮੇਰੀਆਂ ਭੈਣਾਂ ਨੂੰ ਕਿਤੇ ਵੀ ਇਹ ਨਾ ਲੱਗੇ ਕਿ ਕੋਈ ਚੀਜ਼ ਮਿਸ ਹੋਈ ਆ। ਠੀਕ ਹੈ ਜੀ, ਤੇ ਚੰਗਾ ਜੀ, ਸਤਿ ਸ਼੍ਰੀ ਅਕਾਲ, ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ।